ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਫੁਰਮਾਨ ਬਖਸ਼ਿਸ਼ ਕਰ ਰਹੇ ਹਨ। ਜਹ ਜਹ ਪੇਖਉ ਤਹ ਹਜ਼ੂਰ, ਦੂਰ ਕਤਹੁ ਨਾ ਜਾਈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਜਿਹੜੇ ਪਰਮਾਤਮਾ ਦੇ ਮਨੁੱਖ ਨਾਮ ਧਿਆਉਣ ਵਾਲੇ ਹਨ, ਉਹ ਜਿੱਧਰ ਵੀ ਪਰਮਾਤਮਾ ਨੂੰ ਵੇਂਹਦੇ ਹਨ, ਜਿਹੜੀ ਜਗ੍ਹਾ ਤੇ ਵੀ ਪਰਮਾਤਮਾ ਨੂੰ ਵੇਂਹਦੇ ਹਨ, ਉੱਥੇ ਹੀ ਉਹਨਾਂ ਨੂੰ ਪਰਮਾਤਮਾ ਦਿਸਦਾ ਏ, ਨਜ਼ਰ ਆਉਂਦਾ ਏ। ਉਹ ਪਰਮਾਤਮਾ ਤੋਂ ਕਦੇ ਦੂਰ ਨਹੀਂ ਹੁੰਦੇ, ਨਾ ਉਹਨਾਂ ਨੂੰ ਕਦੇ ਪਰਮਾਤਮਾ ਦੂਰ ਦਿਸਦਾ ਜਾਪਦਾ ਏ। ਉਹ ਸਦਾ ਪਰਮਾਤਮਾ ਨੂੰ ਹਜ਼ੂਰ ਨੇੜੇ ਕਰਕੇ ਵੇਖਦੇ ਹਨ। ਰਵ ਰਹਿਆ ਸਰਬੱਤਰ ਮੈ ਮਨ ਸਦਾ ਧਿਆਈ। ਤੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਰਬੱਤਰ ਸਾਰੇ ਜੀਆਂ ਵਿੱਚ, ਜਲ ਥਲ ਵਿੱਚ ਰਵਿਆ ਹੋਇਆ, ਸਮਾਇਆ ਹੋਇਆ ਏ, ਤੇ ਮਨ ਕਰਕੇ ਮਨੁੱਖ ਉਸ ਪਰਮਾਤਮਾ ਨੂੰ ਤੂੰ ਧਿਆਉਣਾ ਕਰ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ। ਜਿਹੜਾ ਪਰਮਾਤਮਾ ਇਸ ਲੋਕ ਤੇ ਉਸ ਪਰਲੋਕ ਵਿੱਚ ਕਦੇ ਵਿਛੜਦਾ ਨਹੀਂ। ਹੋਰ ਦੁਨੀਆ ਦੇ ਮਨੁੱਖ, ਯਾਰ ਮਿੱਤਰ, ਦੋਸਤ, ਭੈਣ ਭਰਾ, ਰਿਸ਼ਤੇਦਾਰ ਮਨੁੱਖ ਦੇ ਕੋਲੋਂ ਵਿਛੜ ਜਾਂਦੇ ਹਨ। ਜਿੰਨਾ ਜਿੰਨਾ ਕਿਸੇ ਦਾ ਸਮਾਂ ਲਿਖਿਆ ਹੈ, ਆਉਣਾ ਜਾਣਾ ਲਿਖਿਆ, ਜਾਂ ਉੱਦਾਂ ਸਰੀਰ ਕਰਕੇ ਵੀ ਦੂਰੀ ਹੋ ਜਾਂਦੀ ਹੈ, ਕੋਈ ਮਨੁੱਖ ਵਿਛੜ ਜਾਂਦੇ ਹਨ। ਪਰ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆ ਜਿਹੜਾ ਕਦੇ ਵੀ ਇੱਕ ਵਾਰੀ ਮਨੁੱਖ ਦੇ ਨਾਲ ਮਨੁੱਖ ਉਸ ਪਰਮਾਤਮਾ ਨੂੰ ਮਿਲ ਜਾਵੇ, ਫਿਰ ਕਦੇ ਵਿਛੜਦਾ ਨਹੀਂ, ਨਾ ਕਦੇ ਇਸ ਲੋਕ ਤੇ ਪਰਲੋਕ ਵਿੱਚ ਵਿਛੜਦਾ ਏ। ਸਤਿਗੁਰੂ ਜੀ ਕਹਿਣ ਲੱਗੇ ਕਿ ਉਸ ਪਰਮਾਤਮਾ ਨੂੰ ਆਪਣਾ ਸੰਗੀ ਜਾਣਨਾ ਕਰੋ। ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਣੀਐ ਰਹਾਉ। ਤੇ ਜਿਹੜਾ ਸੁੱਖ ਇੱਕ ਛਿਨ ਵਿੱਚ ਬਿਨਸਣ ਵਾਲਾ ਹੈ, ਥੋੜ੍ਹੇ ਸਮੇਂ ਵਿੱਚ ਸੁੱਖ ਜਿਹੜੇ ਦੂਰ ਹੋ ਜਾਣ ਵਾਲੇ ਹਨ। ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਣੀਏ। ਇਹ ਦੁਨੀਆ ਦੇ ਜਿਹੜੇ ਸੁੱਖ ਹਨ, ਸਹੂਲਤਾਂ ਹਨ, ਇੱਕ ਛਿਨ ਵਿੱਚ ਬਿਨਸ ਜਾਣ ਵਾਲੀਆਂ ਹਨ। ਪ੍ਰਤਪਾਲੈ ਅਪਿਆਉ ਦੇ ਕਛ ਊਣ ਨ ਹੋਈ। ਉਹ ਪਰਮਾਤਮਾ ਪ੍ਰਤਪਾਲਨ ਕਰਨ ਵਾਲਾ ਏ, ਸਾਰਿਆਂ ਨੂੰ ਪਾਲਣ ਵਾਲਾ, ਰਿਜ਼ਕ ਦੇਣ ਵਾਲਾ ਏ।
ਉਸ ਪਰਮਾਤਮਾ ਦੇ ਭੰਡਾਰੇ ਭਰੇ ਹੋਏ ਹਨ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ। ਕਦੇ ਵੀ ਉਸ ਪਰਮਾਤਮਾ ਦੇ ਖਜ਼ਾਨਿਆਂ ਦੇ ਵਿੱਚ ਊਣ ਨਹੀਂ ਆਉਂਦੀ, ਥੋੜ ਨਹੀਂ ਆਉਂਦੀ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਏ। ਉਹ ਪਰਮਾਤਮਾ ਜਿਹੜਾ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਹੈ, ਜੀਵਾਂ ਨੂੰ ਇੱਕ ਇੱਕ ਸਵਾਸ ਦੇ ਨਾਲ ਸੰਭਾਲ ਰਿਹਾ ਹੈ। ਉਹ ਸਾਡਾ ਪ੍ਰਭੂ ਆ, ਉਹੀ ਸਾਡਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਖਸਮ ਆ ਪਤੀ। ਉਹੀ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਪਾਲਣ ਵਾਲਾ ਹੈ, ਰਿਜ਼ਕ ਦੇਣ ਵਾਲਾ ਹੈ, ਸਵਾਸਾਂ ਦੇ ਨਾਲ ਪਾਲ ਰਿਹਾ ਹੈ। ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ। ਉਸ ਪਰਮਾਤਮਾ ਨੂੰ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਛਲਿਆ ਨਹੀਂ ਜਾ ਸਕਦਾ, ਉਸ ਪਰਮਾਤਮਾ ਨੂੰ ਕਦੇ ਧੋਖਾ ਨਹੀਂ ਦਿੱਤਾ ਜਾ ਸਕਦਾ, ਉਸ ਪਰਮਾਤਮਾ ਨਾਲ ਕਦੇ ਚਤੁਰਾਈਆਂ ਨਹੀਂ ਖੇਡੀਆਂ ਜਾ ਸਕਦੀਆਂ। ਉਹ ਅਕਾਲ ਪੁਰਖ ਵਾਹਿਗੁਰੂ ਅਪਾਰ ਆ, ਉੱਚਾ ਹੈ, ਜਿਹਦਾ ਰੂਪ ਵਡਿਆਈ ਵੱਡੀ ਹੈ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ। ਤੇ ਐਸੇ ਪਰਮਾਤਮਾ ਦੀ ਜਿਹੜੀ ਵਡਿਆਈ ਵੱਡੀ ਆ, ਹੈਰਾਨ ਕਰ ਦੇਣ ਵਾਲੀ ਹੈ। ਇਹੋ ਜਿਹੇ ਅਕਾਲ ਪੁਰਖ ਵਾਹਿਗੁਰੂ ਨੂੰ ਜਪਣਾ ਕਰੋ ਤੇ ਜਪ ਕਰਕੇ ਪਰਮਾਤਮਾ ਦੇ ਸੇਵਕ ਜਿਹੜੇ ਹਨ ਉਹਨਾਂ ਦੇ ਹਿਰਦੇ ਵਿੱਚ ਆਨੰਦ ਉਪਜਦਾ ਹੈ, ਆਨੰਦ ਪੈਦਾ ਹੁੰਦਾ ਹੈ। ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੈ ਆਰਾਧਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਾਨੂੰ ਉਸ ਪਰਮਾਤਮਾ ਅੱਗੇ ਅਰਦਾਸ ਕਰਨ ਦੀ ਇਜਾਜ਼ਤ ਕਰ ਰਹੇ ਹਨ ਕਿ ਅਸੀਂ ਪਰਮਾਤਮਾ ਗੁਰੂ ਸਾਹਿਬਾਨ ਦੇ ਅੱਗੇ ਹੱਥ ਜੋੜਦੇ ਹਾਂ ਤੇ ਸਤਿਗੁਰਾਂ ਅੱਗੇ ਬੇਨਤੀ ਕਰਨੀ ਹੈ ਕਿ ਸਤਿਗੁਰੂ ਜੀ ਸਾਨੂੰ ਐਸੀ ਮੱਤ ਦਿਓ। ਸਾ ਮਤ ਦੇਹੋ ਦਿਆਲ ਪ੍ਰਭ, ਹੇ ਦਿਆਲੂ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ, ਸਾਡੀ ਐਸੀ ਮੱਤ ਹੋ ਜਾਵੇ, ਉੱਚੀ ਮੱਤ ਹੋ ਜਾਵੇ ਕਿ ਜਿਸ ਦੇ ਨਾਲ ਤੁਹਾਨੂੰ ਅਰਾਧਦੇ ਰਹੀਏ, ਤੁਹਾਡੀ ਅਰਾਧਨ ਕਰਦੇ ਰਹੀਏ, ਆਪ ਜੀ ਦਾ ਨਾਮ ਜਪਦੇ ਰਹੀਏ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਦਾ ਨਾਮ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਰਜ ਕਰਕੇ ਇਹ ਕਹਿਣ ਲੱਗੇ ਕਿ ਸਾਨੂੰ ਉਸ ਪਰਮਾਤਮਾ ਦੇ ਜਿਹੜੇ ਦਾਸ ਹਨ, ਸੰਤ ਹਨ, ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਨ ਵਾਲੇ, ਨਾਮ ਜਪਣ ਵਾਲੇ, ਸਿਮਰਨ ਕਰਨ ਵਾਲੇ ਜਿਹੜੇ ਮਨੁੱਖ ਹਨ, ਅਸੀਂ ਦਾਸ ਉਹਨਾਂ ਸੰਤ ਜਨਾਂ ਦੀ ਰੇਨ, ਧੂੜੀ ਜਿਹੜੀ ਚਰਨਾਂ ਦੀ ਉਹ ਮੰਗਦੇ ਆ ਕਿ ਜਿਹੜੇ ਤੁਹਾਡੇ ਸਾਧ ਜਨ ਹਨ, ਪਰਮਾਤਮਾ ਦੇ ਪਿਆਰੇ ਹਨ, ਨਾਮ ਜਪਣ ਸੇਵਾ ਕਰਨ ਵਾਲੇ ਹਨ, ਉਹਨਾਂ ਦੀ ਚਰਨ ਧੂੜੀ ਸਾਨੂੰ ਬਖਸ਼ ਦਿਓ ਕਿ ਅਸੀਂ ਉਹਨਾਂ ਦੀ ਚਰਨ ਧੂੜੀ ਲੈ ਕਰਕੇ ਤੇ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਸਕੀਏ। ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਅੱਜ ਦਾ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ ਕਿ ਜਿੱਥੇ ਵੀ ਉਸ ਪਰਮਾਤਮਾ ਨੂੰ ਉਹਦੇ ਭਗਤ ਵੇਂਹਦੇ ਹਨ, ਉੱਥੇ ਹੀ ਉਹਨਾਂ ਨੂੰ ਉਹ ਪਰਮਾਤਮਾ ਦਿਸਦਾ ਹੈ, ਨਜ਼ਰ ਆਉਂਦਾ। ਕਦੇ ਵੀ ਉਹ ਪਰਮਾਤਮਾ ਤੋਂ ਦੂਰ ਨਹੀਂ ਜਾਂਦੇ, ਨਾ ਕਦੇ ਉਹਨਾਂ ਤੋਂ ਪਰਮਾਤਮਾ ਦੂਰ ਜਾਂਦਾ ਹੈ। ਜਿਸ ਵੀ ਜਗ੍ਹਾ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਉਹ ਤੱਕਦੇ ਹਨ, ਵੇਖਦੇ ਹਨ, ਉੱਥੇ ਹੀ ਉਹ ਪਰਮਾਤਮਾ ਉਹਨਾਂ ਨੂੰ ਨਜ਼ਰ ਆਉਂਦਾ ਹੈ। ਉਹ ਪਰਮਾਤਮਾ ਪਾਲਣ ਵਾਲਾ ਹੈ ਤੇ ਇੱਕ ਇੱਕ ਸਵਾਸ ਦੇ ਨਾਲ ਇਹਨਾਂ ਜੀਆਂ ਨੂੰ ਪਾਲਣ ਵਾਲਾ ਹੈ। ਸਾਡੀ ਉਸ ਪਰਮਾਤਮਾ ਦੇ ਅੱਗੇ ਬੇਨਤੀ ਹੈ ਕਿ ਸਾਨੂੰ ਇਹੋ ਜਿਹੀ ਮੱਤ ਦੇ ਦਿਓ ਕਿ ਜਿਹਦੇ ਨਾਲ ਅਸੀਂ ਤੁਹਾਨੂੰ ਅਰਾਧਦੇ ਰਹੀਏ, ਤੁਹਾਡਾ ਨਾਮ ਜਪਦੇ ਰਹੀਏ ਤੇ ਆਪਣੇ ਚਰਨ ਸਾਧ ਜਿਹੜੇ ਹਨ, ਤੁਹਾਡੇ ਸੰਤ ਜਨ ਹਨ, ਜਿਹੜੇ ਨਾਮ ਜਪਣ ਵਾਲੇ ਹਨ, ਉਹਨਾਂ ਦੀ ਚਰਨ ਧੂੜੀ ਸਾਨੂੰ ਬਖਸ਼ਿਸ਼ ਕਰੋ, ਅਸੀਂ ਇਸ ਭਵਜਲ ਸਾਗਰ ਤੋਂ ਪਾਰ ਹੋ ਸਕੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰਾਮਤ ਕਰਨ। ਗੁਰਬਾਣੀ ਤੇ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਸਾ ਮਤ ਦੇਹੋ ਦਿਆਲ ਪ੍ਰਭ, ਜਿਤ ਤੁਮਹਿ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।